ਤਾਂ ਹੀ ਇਹ ਮੇਰੇ ਨਾਲ ਮਿੱਤਰੋ ਹਰ ਰੋਜ਼ ਗੱਲਾਂ ਕਰਦਾ, ਮੈਨੂੰ ਕਹਿੰਦਾ ਜਿੰਨੇ ਵਾਰੀ ਮਰਜ਼ੀ ਵੱਢ ਲਾ ਮਿੱਤਰਾ, ਰਾਵਣ ਦੇ ਦਸ ਨੇ ਤੇ ਜਦੋਂ ਵੀ ਮੈਂ ਹਰ ਰੋਜ਼ ਖੇਤ ਵਿੱਚ ਗੇੜਾ ਮਾਰਦਾ ਤਾਂ ਮੈਨੂੰ ਇੱਕ ਗੱਟੂ ਝੋਨਾ ਟੱਕਰਦਾ, ਜਿਹੜਾ ਮੈਨੂੰ ਲਾਹਨਤਾਂ ਪਾਉਂਦਾ ਵੀ ਮਿੱਤਰਾ ਜਿੰਨੇ ਵਾਰੀ ਮਰਜ਼ੀ ਵੱਢ ਲਾ, ਮੈਂ ਤੈਨੂੰ ਦਿਖਣੋਂ ਨਹੀਂ ਹਟਣਾ।
ਤਾਂ ਮਿੱਤਰੋ ਮੇਰੇ ਵੀ।
ਮਿੱਤਰੋ ਉਹ ਝੋਨਾ ਆਹ ਸਾਹਮਣੇ ਤੁਹਾਨੂੰ ਮੈਂ ਦਿਖਾ ਦਿੰਦਾ। ਲਓ ਜੀ, ਆਹ ਚੀਜ਼ ਆ ਉਹ ਜਿਹੜੀ ਘੱਟੋ ਘੱਟ ਵੀ ਮੈਂ ਬੇਸ਼ਰਮੀ ਦੀ ਤਾਣ ਦੋ ਵਾਰਾਂ ਵੱਢ ਲਈ ਆ, ਪਰ ਇਹ ਪਿਓ ਦਾ ਪੁੱਤ ਕਹਿੰਦਾ ਵੀ ਜਿੰਨੇ ਵਾਰੀ ਮਰਜ਼ੀ ਵੱਢ ਲਾ। ਕਹਿੰਦਾ ਰਾਵਣ ਸੁਣਿਆ ਰਾਵਣ? ਮੈਂ ਕਿਹਾ ਹਾਂ ਸੁਣਿਆ ਬਾਈ। ਕਹਿੰਦਾ ਰਾਵਣ ਦੇ ਦਸ ਸਿਰ ਹੁੰਦੇ ਨਾ ਤੇ ਮੇਰੇ ਵੀਹ ਸਿਰ ਨੇ। ਕਹਿੰਦਾ ਜਿੰਨੇ ਵਾਰੀ ਮੇਰਾ ਤੂੰ ਸਿਰ ਲਾਏਗਾ ਉਨੇ ਵਾਰੀ ਮੈਂ ਇੱਕ ਅੱਧਾ ਸਿਰ ਕੱਢ ਲੈਣਾ ਮਿੱਤਰੋ। ਤੇ ਇਹ ਮੈਨੂੰ ਲਾਹਨਤ ਵੀ ਪਾਉਂਦਾ ਮਿੱਤਰੋ, ਇਹ ਲਿਖਾਰੀ ਬੰਦਾ, ਇਹ ਕਵਿਤਾ ਗਾਉਂਦਾ ਕਵਿਤਾ। ਇਹ ਮੈਨੂੰ ਪਤਾ ਕੀ ਲਾਹਨਤ ਪਾਈ ਇਹਨੇ, ਪਾਈ ਵੀ ਪਤੰਦਰ ਨੇ ਲੈਣਾ ਚਾ। ਮੈਨੂੰ ਪਤਾ ਕੀ ਕਹਿੰਦਾ, ਕਹਿੰਦਾ ਵੇ ਮੱਲੀ ਨਿਮਾਣੇ ਹੋਣ ਨਹੀਂ ਦੇਣੇ ਤੇਰੇ ਦਾਣੇ, ਸੱਚੀ ਕਹਿਣਾ ਰੋਣਗੇ ਤੇਰੇ ਨਿੱਕੇ ਜਿਹੇ ਨਿਆਣੇ, ਕਿਉਂਕਿ ਗੱਟੂ ਝੋਨਾ ਕਹਿੰਦੇ ਨੇ ਮੈਨੂੰ ਸਿਆਣੇ। ਮਿੱਤਰਾ ਪੱਟ ਲਾ ਮੈਨੂੰ ਮੁੱਢੋਂ ਬਚਾ ਕੇ, ਕੋਈ ਸਿਆਣਾ ਜਿਹਾ ਬੰਦਾ ਲਾ ਕੇ, ਜੇ ਕਿਤੇ ਮੈਂ ਵੇਚਣ ਵੇਲੇ ਝਾਤੀ ਮਾਰਤੀ, ਸੱਚੀ ਕਹਿਣਾ ਥੁੱਕ ਲਵਾ ਦੂੰ ਕਿੱਲੇ ਦੀ ਪੰਦਰਾਂ ਤੋਂ ਵੀਹ ਹਜ਼ਾਰ ਦੀ। ਇੱਕੋ ਹੀ ਹੱਲ ਆ ਮੇਰਾ, ਮੁੱਢੋਂ ਪੱਟ ਕੇ ਪਿਆਰ ਨਾਲ ਬਾਹਰ ਸੱਟ ਲਾ। ਰਾਵਣ ਦੇ ਦਸ ਸਿਰ ਨੇ ਨਾ, ਮੇਰੇ ਵੀਹ ਨੇ। ਉਨੀ ਵਾਰੀ ਫੁੱਟੀ ਜਾਊਂ ਜਿੰਨਾ ਵਾਰੀ ਮਰਜ਼ੀ ਵੱਢ ਲਾ, ਉਨੀ ਵਾਰੀ ਫੁੱਟੀ ਜਾਊਂ ਜਿੰਨਾ ਵਾਰੀ ਮਰਜ਼ੀ ਵੱਢ ਲਾ। ਤਾਂ ਮਿੱਤਰੋ ਇਹ ਜਿਹੜਾ ਝੋਨਾ ਨਾ ਗੱਟੂ ਝੋਨਾ, ਜਾਂ ਤਾਂ ਇਹਨੂੰ ਤੁਸੀਂ ਵੱਢੋ ਮੁੱਢੋਂ, ਜਮਾਂ ਹੀ ਥੱਲੋਂ ਇਹਦੀ ਜੜ ਕੱਢ ਦਿਓ, ਜਾਂ ਉੱਤੋਂ ਇਹਨੂੰ ਵੱਢੋ ਨਾ। ਇਹਨੂੰ ਉਦੋਂ ਵੱਢੋ ਜਦੋਂ ਤੁਹਾਨੂੰ ਪਤਾ ਲੱਗ ਗਿਆ ਵੀ ਆਹ ਜਿਹੜੀ basmati ਗੋਭ ਚ ਆ ਗਈ ਆ ਤੇ ਇਹਨੇ ਨਾ ਮੁੰਜਰਾਂ ਕੱਢਣੀਆਂ ਹੀ ਨੇ, ਉਦੋਂ ਇਹ ਝੋਨਾ ਰੈਡੀ ਹੋ ਜਾਊਗਾ, ਉਦੋਂ ਵੱਢ ਲਓ। ਮਿੱਤਰੋ ਮੈਂ ਕੀ ਕੀਤਾ, ਘੱਟੋ ਘੱਟ ਇਹਨੂੰ ਮੈਂ ਦੋ ਵਾਰਾਂ ਵੱਢ ਲਿਆ। ਤੇ ਭਰਾਵੋ ਆਹ ਪਾਈਪਾਂ ਜੀਆਂ ਕੱਢ ਲੈਂਦਾ ਮੁੱਢ ਚੋਂ, ਇਹ ਆਹ ਪਾਈਪਾਂ ਜੀਆਂ ਨਿਸਰਿਆ, ਮੈਂ ਦੋ ਵਾਰਾਂ ਵੱਢ ਲਿਆ, ਪਾਈਪਾਂ ਜੀਆਂ ਕੱਢ ਲੈਂਦਾ ਤੇ ਘੱਟੋ ਘੱਟ ਦੋ ਚਾਰ ਦਿਨਾਂ ਚ ਆਹ ਵੇਖੋ ਜੀ ਆਹ ਫੇਰ ਹੋ ਗਈਆਂ, ਵੇਖੋ ਆਹ ਉੱਤੇ ਫੇਰ ਮੁੰਜਰਾਂ ਲੱਗ ਗਈਆਂ ਦੋ ਚਾਰਾਂ ਦਿਨਾਂ ਦੇ ਵਿੱਚ ਵਿੱਚ। ਮੈਂ ਖੁਦ ਹੈਰਾਨ ਰਹਿ ਗਿਆ ਯਾਰ, ਕਮਾਲ ਹੋ ਗਈ, ਦੱਸ ਯਾਰ ਕਰਾਂਗੇ ਤੇ ਕੀ ਕਰਾਂਗੇ। ਤਾਂ ਹੀ ਇਹ ਮੇਰੇ ਨਾਲ ਮਿੱਤਰੋ ਹਰ ਰੋਜ਼ ਗੱਲਾਂ ਕਰਦਾ, ਮੈਨੂੰ ਕਹਿੰਦਾ ਜਿੰਨੇ ਵਾਰੀ ਮਰਜ਼ੀ ਵੱਢ ਲਾ ਮਿੱਤਰਾ, ਰਾਵਣ ਦੇ ਦਸ ਨੇ ਤੇ ਮੇਰੇ ਵੀਹ ਨੇ। ਹੈਂ ਹਰ ਰੋਜ਼ ਮੈਨੂੰ ਝੇਡਾਂ ਕਰਦਾ ਵੀ ਮੱਲੀ ਸਿਆਂ ਐਰਕੀ ਤੇਰਾ ਖੜਾ ਨਹੀਂ ਛੱਡਣਾ, ਖੜਾ ਨਹੀਂ ਛੱਡਣਾ ਐਰਕੀ ਕਹਿੰਦਾ। ਤੇ ਪਰ ਮਿੱਤਰੋ ਮੈਨੂੰ ਲੱਗ ਇਹਦਾ ਲੱਭ ਗਿਆ ਤੋੜ। ਮੈਂ ਕਿਹਾ ਵੀ ਮਿੱਤਰਾ ਕੋਈ ਗੱਲ ਨਹੀਂ, ਮੱਲੀ ਵੀ ਹਿੰਮਤ ਹਾਰਦਾ ਨਹੀਂ, ਜਿੰਨਾ ਚਿਰ ਤੈਨੂੰ ਮਾਰਦਾ ਨਹੀਂ ਵੱਢ ਕੇ ਜਾਨ ਛੱਡੂੰਗਾ, ਖੇਤੋਂ ਬਾਹਰ ਤੈਨੂੰ ਕੱਢੂੰਗਾ, ਅਗਲੀ ਵਾਰੀ ਖੇਤ ਵੜਨ ਨਹੀਂ ਦਿੰਦਾ, ਇਹ ਤੇਰੇ ਨਾਲ ਵਾਅਦਾ ਮਿੱਤਰਾ।
ਤੈਨੂੰ ਆਪਦੇ ਖੇਤ ਖੜਨ ਨਹੀਂ ਦਿੰਦਾ, ਤੈਨੂੰ ਆਪਦੇ ਖੇਤ ਖੜਨ ਨਹੀਂ ਦਿੰਦਾ। ਤਾਂ ਮਿੱਤਰੋ, ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ। ਇਹਦਾ ਇੱਕੋ ਹੀ ਇੱਕ ਹੱਲ ਆ, ਜੇ ਗੱਟੂ ਝੋਨਾ ਆ ਗਿਆ ਜਾਂ ਤਾਂ ਇਹਨੂੰ ਮੁੱਢ ਚੋਂ ਪੱਟੋ, ਜਾਂ ਇਹਨੂੰ ਜਦੋਂ basmati ਤੁਹਾਡੀ ਨਸਾਰੇ ਤੇ ਆ ਗਈ ਜਾਂ ਝੋਨਾ ਨਸਾਰੇ ਤੇ ਆ ਗਿਆ, ਉਦੋਂ ਚੁੱਪ ਕਰਕੇ ਇੱਕ ਬੰਦਾ ਲਾ ਦਿਓ, ਸਿਆਣਾ ਜਿਹਾ ਬੰਦਾ ਲਾ ਦਿਓ ਤੇ ਉੱਤੋਂ ਉੱਤੇ ਇਹਦੀਆਂ ਮੁੰਜਰਾਂ ਭੜਕਾ ਦਿਓ, ਫੇਰ ਨਹੀਂ ਫੁੱਟਦਾ। ਜੇਕਰ ਤੁਸੀਂ ਹੁਣ ਇਹਨੂੰ ਵੱਢੀ ਜਾਓਗੇ ਤੇ ਇਹਨੇ ਫੁੱਟੀ ਜਾਣਾ, ਕਿਉਂਕਿ ਰਾਵਣ ਆ ਰਾਵਣ, ਇਹ ਰਾਵਣ ਆ ਰਾਵਣ। ਬਾਕੀ ਮਿੱਤਰੋ, ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਆ ਜੇ। ਰੱਬ ਰਾਖਾ, ਲਵ you to, ਕਿਸਮੀ ਮਿਸਮੀ, ਮਿਲਦੇ ਰਵਾਂਗੇ। ਓਕੇ ਬਾਈ, ਲਵ।